I'm not there. you yeah. ਮੈਂ ਨਾਮ ਨੇ ਆ ਰਹੇ ਆ। ਮੈਂ ਕੀ ਕਹਿਣਾ ਕੋਦੇ। ਉਹ ਨੂੰਡ। ਉਹ ਛੁੱਟੀ ਲੈ ਕੇ ਮੇਰਾ ਭਤੀਜਾ ਕਰਨੂ ਚੱਲਿਆ ਸੀ। ਚੈਨਾਟੌਰ ਨੇ ਗੱਲ ਵੱਡਿਆਂ ਦਾ। ਰੱਬਾ। ਕਿੰਨੀ ਉਮਰ ਦੀ ਸੀ? ਉਮਰ ਕਿੰਨੀ ਸੀ? ਉਮਰ 15 ਸਾਲ ਆ। ਵੀਰੇ 10ਵੀਂ ਚ ਪੜਦਾ ਸੀਗਾ। ਅੱਜ ਪੇਪਰ ਦੇਣੇ ਸੀਗੇ ਹੁਣ। ਉਤੇ ਕੀ ਮੰਗ ਕਰਦੇ ਮੈਂ ਚੈਨਾ ਡੋਰ ਤੇ ਪਵਨ ਦੀ ਕਾਲੀ ਰੱਬਾ ਮੈਂ ਨੋਨਸਮੈਂਟ ਆ ਮੈਂ ਕਰਾਇਆ ਮੈਂ ਆਪ ਖੁਦ ਸਰਪੰਚਾ ਬਣਦਾ ਰੋਲੇ ਦਾ ਨੋਨਸਮੈਂਟ ਆ ਕਰਾਇਆ ਵੀ ਚੈਨਾ ਡੋਰ ਬੰਦ ਕਰਨੇ ਮੈਨੂੰ ਕੀ ਪਤਾ ਮੇਰਾ ਮੁੰਡਾ ਹੀ ਚਲੇ ਜਾਣਾ ਹੋਰ ਰੱਬਾ ਚਲੋ ਪਰੇ ਕਾਲਾ ਕਰ ਮੈਂ ਨਾ ਡੋਰ ਤੇ ਸਾਡੇ ਬੰਦਾ ਵੀਰਾ ਕੀ ਨਾਮ ਤੁਹਾਡਾ ਮੇਰਾ ਨਾਮ ਬਾਦਰ ਸਿੰਘ ਪਿੰਡ ਰੋਲੀ ਹੈ ਜੀ ਕੀ ਮਾਮਲਾ ਹੋ ਗਿਆ ਨੌਜਵਾਨ ਦੀ ਮੌਤ ਹੋ ਗਿਆ ਚైనਾ ਡੋਰ ਨਾਲ ਹਾਂ ਚਮਰਾੜੇ ਬਾਈਪਾਸ ਕੋਲ ਪੰਪਰ ਦੇ ਸਾਹਮਣੇ ਸਾਡੇ ਕੋਲ ਤਾਂ ਨੌਜਵਾਨ 14-15 ਸਾਲ ਦਾ ਮੁੰਡਾ ਆ ਰਿਹਾ ਸੀ ਉਹਦੇ ਗਲ ਚ ਡੋਰ ਫਸ ਗਈ ਚైనਾ ਡੋਰ ਬੋਲਟ ਮੋਟਰਸਾਈਕਲ ਦੇ ਉਹ 15-16 ਸਾਲ ਹੈ ਜੀ ਤੇ ਉਹਨਾਂ ਗਰਦਨ ਕੱਟੀ ਗਈ ਉਹਦੀ ਬੋਲ ਉਹ ਨਾ ਮੋਦਕ ਇਹ ਡੋਰ ਬਹੁ ਬੇਕ ਰਹੀ ਹੈ ਇਹਦਾ ਕੋਈ ਹੱਲ ਹੋਣਾ ਚਾਹੀਦਾ ਜਿੱਦਾ ਕਹੇ ਮਿਲਦਾ ਕਿ ਚੈਨਾ ਡੋਰ ਤੇ ਉਸ ਕੋਲ ਸਾਲਾ ਤਾਂ ਕਹਿਣਾ ਵੀ ਨੱਥ ਪਾਈ ਹੋਈ ਹੈ ਨੱਥ ਕੈਨੂ ਹੈ ਇਹ ਪਾਈ ਨਹੀਂ ਗਰਾਉਂਡ ਲੈਵਲ ਤੇ ਨਹੀਂ ਪਈ ਹੈਗੀ ਉਦਾਂ ਕਹਿਣੂ ਦਾ ਪਾਤੀ ਆਪਾਂ ਨੱਥ ਹੁਣ ਇਕਲਾਤਾ ਪੁੱਤਰੀ ਇਕਲਾਤਾ ਪੁੱਤਰੀ ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਸੀ ਧੰਨਵਾਦ ਸਾਹੇ ਰੋਲੇ ਬੰਦੇ ਸਰਪੰਚ ਸਾਹਿਬ ਦਾ ਮੁੰਡਾ ਹੈ ਸਰਪੰਚ ਸਾਹਿਬ ਦਾ ਨਾਮ ਹੈ ਹਰਚੰਦ ਸਿੰਘ ਇੱਕ ਨੌ ਇੱਕ ਨੌਜਵਾਨ ਉੱਤਰੀ ਮੌਤ ਹੋ ਗਿਆ ਇਹ ਚਾਇਨਾ ਡੋਰ ਕਰ ਰਿਹਾ ਕਿ ਇਹਨਾਂ ਫੈਲਿਆ ਹੋਇਆ ਪੱਲੇ ਕਿ ਰੁਕਣਾ ਚਾਹੀਦਾ ਇਹਦੇ ਬਾਰੇ ਕੀ ਇਹਦੇ ਬਾਰੇ ਸਰਕਾਰੋਂ ਰੋਕਵਾਇਆ ਜਾਂ ਕਿੱਥੋਂ ਆਉਂਦੀ ਹੈ ਪਹਿਲੇ ਇਹ ਪਕੜ ਕਾਨੀ ਚਾਹੀਦੀ ਆ ਫਿਰ ਦੁਕਾਨ ਵਾਲੇ ਵੇਚਦੇ ਆ ਮਿਲਦੀ ਕਿੱਥੋਂ ਇਹ ਪਤਾ ਨਹੀਂ ਕਰਦੇ ਇਹ ਦੁਕਾਨ ਵਾਲੇ ਤੇ ਕੀ ਮੰਗ ਕਰਦੇ ਇਹ ਕਾਨੂੰਨ ਇਨਸਾਫ ਹੋਣਾ ਚਾਹੀਦਾ ਚਾਇਨਾ ਡੋਰ ਦੀ ਪਕੜ ਹੋਣ ਚਾਹੀਦੀ ਤੇ ਇਹ ਮੌਤ ਮਰਿਆ ਕਿਸੇ ਹੋਰ ਦਾ ਵੀ ਮਰੂਗਾ ਬਈ ਕੀ ਨਾਮ ਚੋਟਾਨੀ ਜਸਪਾਲ ਸਿੰਘ ਕੀ ਨਾਮ ਹੈ ਤੁਹਾਡਾ ਜਸਪਾਲ ਸਿੰਘ ਜੀ ਕੀ ਹੋਇਆ ਜੀ ਤੁਹਾਨੂੰ ਮੋਤਵੰਤ ਡੋਰ ਚਾਇਨਾ ਡੋਰ ਨਹੀਂ ਗੱਲ ਵੱਡੇ ਸਕੂਲਾਂ ਨੂੰ ਛੁੱਟੀ ਮਿਲੀ ਸੀ ਜਵਾਕ ਨੂੰ ਲੈ ਕੇ ਗਿਆ ਸੀ ਜੀ ਤੁਸੀ ਕੀ ਲੱਗਦੇ ਹੋ ਦਾਦਾ ਜੀ ਲੱਗਦੇ ਕੀ ਨਾਮ ਕਿਸ ਦਾ ਤਾਂ ਜਸਪਾਲ ਸਿੰਘ ਕਿੰਨੀ ਕੋਮਰ ਹੈ ਜੀ ਬੱਚੇ ਉਸ ਤੋਂ 15 ਸਾਲ ਦੀ ਹੈ ਜੀ ਜੀ ਇਹ ਹੋਇਆ ਕਿਵੇਂ ਕਿੱਥੋਂ ਆ ਰਿਹਾ ਸੀ ਉਹ ਸਕੂਲ ਤੋਂ ਹੀ ਆ ਰਿਹਾ ਸੀਗਾ ਜੀ ਛੁੱਟੀ ਦਵਾ ਕੇ ਜਵਾਕ ਲੈ ਕੇ ਚੱਲਿਆ ਸੀਗਾ ਜੀ ਉਹਨੂੰ ਰਸਤੇ 'ਤੇ ਡੋਰ ਨੇ ਕੇ ਲੇ ਪਰ ਚਾਈਨਾ ਡੋਰ ਬਾਰੇ ਇਹ ਗੱਲ ਕਹਿੰਦੇ ਆ ਕਿ ਪ੍ਰਸ਼ਾਸਨ ਕਹਿੰਦੀ ਹੈ ਕਿ ਚਾਈਨਾ ਨੂੰ ਨਹੀਂ ਦਿਖਦੀ ਨਹੀਂ ਜੀ ਜਦੋਂ ਦੇਲੋਂ ਤੋਂ ਜੰਮ ਨਹੀਂ ਆ ਜੀ ਇੱਕ ਲੋਤਾ ਪੁੱਤਰ ਦੀ ਇਕੱਲੇ ਜੀ ਗੱਲੇ ਹੀ ਗੱਲੇ ਨਹੀਂ ਬੰਦਾ ਜੀ ਇਕੱਲੇ ਜੀ ਪੁੱਤ ਕੋਈ ਭੈਣ ਦੀ ਚਾਚੇ ਦੀ ਭਤਾਏ ਦੀ ਭੈਣ ਕੁੜੀ ਹੈ ਭੈਣਾ ਜੀ ਕੋਸ ਪੱਕੀ ਮੰਗ ਮੰਗੋ ਜੀ ਹੁਣ ਤੁਹਾਨੂੰ ਕੀ ਮੰਗਾਂਗੇ ਜੀ ਹੁਣ ਇਹਨਾਂ ਤੋਂ ਕੀ ਮੰਗੂ ਜੀ ਸਰ ਬੱਚੇ ਦੀ ਉਮਰ ਕਿੰਨੀ ਸੀ ਕੀ ਨਾਮ ਸੀ ਕਿੱਥੋਂ ਕਿੱਥੇ ਜਾ ਰਿਹਾ ਸੀ ਇਹ ਸਰ ਤਰਨ ਜੋਤ ਸੀਗਾ ਜੀ ਪਿੰਡ ਰੋਲੇ ਦਾ ਜੀ 15 ਸਾਲ ਦੀ ਉਮਰ ਸੀਗੀ ਜੀ ਇਹਦੀ ਤੇ ਇਹ ਸਕੂਲ ਤੋਂ ਆ ਰਿਹਾ ਸੀ ਘਰ ਵਾਸਤੇ ਜੀ ਰੋਡ ਦੇ ਉੱਤੇ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਚੈਲਾ ਦੇ ਕੋਲ ਇਹ ਹੋਇਆ ਜੀ ਕਿਸੇ ਪਤੰਗ ਦੀ ਡੋਰ ਫਸੀ ਹੋਈ ਸੀ ਉੱਤੇ ਜੀ ਉਹਦੇ ਕਰਕੇ ਹਾਦਸਾ ਵਾਪਰਿਆ ਜੀ ਮੇਰੇ ਤੱਕ ਤੇ ਪਰਿਵਾਰ ਦਾ ਕਹਿਣਾ ਕਿ ਚਾਈਨਾ ਡੋਰ ਸੀ ਉਹ ਹਜੇ ਚਲਦੀ ਪਈ ਹੈ ਜੀ ਉਹ ਦੇਖ ਕੇ ਸਾਰੀ ਤੁਹਾਨੂੰ ਦੱਸ ਦਵਾਂਗੇ ਜੀ ਪ੍ਰਸ਼ਾਸਨ ਵੱਲੋਂ ਬਹੁਤ ਚੈਕਿੰਗਾਂ ਵੀ ਕੀਤੀਆਂ ਗਈਆਂ ਜੀ ਪਰੰਤੂ ਹਲੇ ਤੱਕ ਕੋਈ ਫੜਿਆ ਨਹੀਂ ਗਿਆ ਕੀ ਲੱਗਦਾ ਪ੍ਰਸ਼ਾਸਨ ਦੀ ਢਿੱਲੀ ਮਿੱਥੀ ਕਾਰਨ ਹੈ ਜਾਂ ਬਾਹਰੋਂ ਆ ਰਹੀ ਹੈ ਡੋਰ ਨਹੀਂ ਬਾਹਰੋਂ ਹੀ ਆ ਸਕਦੀ ਹੈ ਹਾਈਵੇ ਤੇ ਹੈਗੀ ਹੈ ਜੀ ਇਹ ਜਿਹੜਾ ਲੁਧਿਆਣਾ ਚੰਡੀਗੜ੍ਹ ਰੋਡ ਆ ਜੀ ਇਹਦੇ ਉੱਤੇ ਹੋਇਆ ਜੀ ਇਹ ਨਾ ਕਿ ਕਿਸੇ ਪਤੰਗ ਇਹ ਤਾਂ ਡੋਰ ਫਸੀ ਹੋਈ ਸੀਗੀ ਜੀ ਕਿਤੇ ਉਹਦੇ ਕਰਕੇ ਇਹ ਹਾਦਸਾ ਵਾਪਰਿਆ ਜੀ ਇਹ ਗੱਲ ਕਰੀਏ ਸੰਤ ਸਰ ਇੱਥੇ ਨੇੜੇ-ਨੇੜੇ ਚੜਿਆ ਹੋਣਾ ਜੀ ਕਿਤੇ ਜਿਹੜੀ ਡੋਰ ਫਸੀ ਆ ਹਾਂ ਜੀ ਉਹ ਚੈਕਿੰਗ ਤਾਂ ਅਦਰਵਾਈਜ਼ ਹਰ ਰੋਜ਼ ਹੀ ਰੁਟੀਨ ਦੇ ਵਿੱਚ ਕਰਦੇ ਆ ਸਾਰੀਆਂ ਜੋ ਕੋਈ ਵੀ ਆਉਂਦੀ ਆ ਇਹਦੇ ਵਿੱਚ ਅ ਕਾਰਵਾਈ ਅਮਲ 'ਚ ਲਿਆ ਦੰਨੇ ਆ ਜੀ ਪਰ ਫਿਰ ਵੀ ਇਹ ਰੋਡ ਤੇ ਕਿੱਥੋਂ ਆਈ ਆ ਕਿਵੇਂ ਆਈ ਆ ਇਹ ਦੇਖਣ ਦਾ ਮਾਮਲਾ ਹੈਗਾ ਜੀ Mata hita suna, Mata hita suna, Mata pota suna, Mata pota suna ਲੈ ਕੇ ਮੇਰਾ ਭਤੀਜਾ ਘਰ ਨੂੰ ਚੱਲਿਆ ਸੀ ਚੈਨਾਡੋਰ ਨੇ ਗੱਲ ਵੱਡਿਆ ਦਾ ਰੱਬਾ ਕਿੰਨੀ ਉਮਰ ਦੀ ਸੀ ਉਮਰ ਕਿੰਨੀ ਸੀ ਉਮਰ 15 ਸਾਲ ਆ ਵੀਰੇ 10ਵੀਂ ਚ ਪੜਦਾ ਸੀਗਾ ਅੱਜ ਪੇਪਰ ਦੇਣੇ ਸੀਗੇ ਹੁਣ ਹਮ ਤੋ ਕੀ ਮੰਗ ਕਰਦੇ ਚੈਨਾ ਡੋਰ ਤੇ ਕੋਈ ਨਹੀਂ ਕਾਰ ਕਰਦਾ ਰੱਬਾ ਮੈਂ ਨੋਟਮੈਂਟ ਆ ਮੈਂ ਕਰਾਇਆ ਮੈਂ ਆਪ ਖੋਦ ਸਰਪੰਚਾ ਪਿੰਡ ਦਾ ਰੋਲੇ ਦਾ ਨੋਟਮੈਂਟਾ ਕਰਾਇਆ ਵੀ ਚੈਨਾ ਡੋਰ ਬੰਦ ਕਰਨੇ ਮੈਨੂੰ ਕੀ ਪਤਾ ਮੇਰਾ ਮੁੰਡਾ ਹੀ ਚਲੇ ਜਾਣਾ ਹੇ ਰੱਬਾ ਇਹਨੂੰ ਤਰੇ ਕੱਲ ਨੂੰ ਮੈਂ ਨਾ ਮੋਰਦਾ ਅੰਮੇ ਕੋਈ ਸਾਡੇ ਪਿੰਡ ਦਾ ਸਾਡਾ ਵੀਰਾਂ ਮੇਰਾ ਨਾਮ ਬਾਦਰ ਸਿੰਘ ਹੈ ਪਿੰਡ ਰੋਲੀ ਹੈ ਜੀ ਕੀ ਮਾਮਲਾ ਹੋ ਗਿਆ ਨੌਜਵਾਨ ਦੀ ਮੌਤ ਹੋ ਗਿਆ ਚਾਈਨਾ ਡੋਰ ਨਾਲ ਹਾਂ ਚਮਰਾੜੇ ਬਾਈਪਾਸ ਕੋਲ ਪੰਪਰ ਦੇ ਸਾਹਮਣੇ ਸਾਡੇ ਕੋਲ ਤੋਂ ਨੌਜਵਾਨ 14 15 ਸਾਲ ਦਾ ਮੁੰਡਾ ਆ ਰਿਹਾ ਸੀ ਉਹਦੇ ਗਲ ਚ ਡੋਰ ਫਸ ਗਈ ਚਾਈਨਾ ਡੋਰ ਉਹ ਬੋਲਟ ਮੋਟਰਸਾਈਕਲ ਦੇ ਉਹ 15 16 ਸਾਲ ਹੈ ਜੀ ਤੇ ਉਹਦਾ ਗਰਦਨ ਕੱਟੀ ਗਈ ਉਹਦੀ ਉਹਦਾ ਮੌਤ ਹੋ ਗਈ ਇਹ ਡੋਰ ਬਹੁਤ ਵੇਖ ਰਹੀ ਹੈ ਇਹਦਾ ਕੋਈ ਹੱਲ ਹੋਣਾ ਚਾਹੀਦਾ ਜਾ ਤੱਕ ਇਹ ਨੂੰ ਮਿਲਦਾ ਕਿ ਚਾਈਨਾ ਡੋਰ ਤੇ ਉਹ ਬਚਾਉ ਦਾ ਕਹਿਣਾ ਜੀ ਨੱਥ ਪਈ ਹੋਈ ਹੈ ਨੱਥ ਕਹਿਣ ਨੂੰ ਹੈ ਵੀ ਬਾਈ ਨੀ ਗਰਾਉਂਡ ਲੈਵਲ ਤੇ ਨਹੀਂ ਪਈ ਹੈਗੀ ਉਦਾਂ ਕਹਿਣ ਨੂੰ ਤਾਂ ਪਾਤੀ ਆਪਾਂ ਨੱਥ ਹੁਣ ਗਲਾਤਾ ਪੁੱਤਰੀ ਗਲਾਤਾ ਪੁੱਤਰੀ ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਸੀ ਜੀ ਸਾਹੇ ਰੋਲੇ ਬਣਦੇ ਸਰਪੰਚ ਸਾਹਿਬ ਦਾ ਮੁੰਡਾ ਜੀ ਸਰਪੰਚ ਸਾਹਿਬ ਦਾ ਕੀ ਨਾਮ ਹੈ ਹਰਚੰਦ ਸਿੰਘ ਇੱਕ ਨੌ ਇੱਕ ਨੌਜਵਾਨ ਉੱਤਰੀ ਮੌਤ ਹੋਣਾ ਚਾਈਨਾ ਡੋਰ ਕਰਨ ਕਿ ਇਹਨਾਂ ਫੈਲਿਆ ਹੋਇਆ ਪਿੰਡੇ ਕਿ ਰੁਕਣਾ ਚਾਹੀਦਾ ਇਹਦੇ ਬਾਰੇ ਕੀ ਕੀ ਇਹ ਵਾਰੇ ਸਰਪਾਰਾ ਨੂੰ ਰੋਕਣ ਦੇ ਕਿੱਥੋਂ ਆਉਂਦੀ ਹੈ ਪਹਿਲਾਂ ਇਹ ਪਕੜਦਾਨੀ ਚਾਹੀਦੀ ਆ ਫਿਰ ਦੁਕਾਨ ਵਾਲੇ ਵੇਚਦੇ ਆ ਮਿਲਦੀ ਕਿੱਥੋਂ ਆਈ ਪਤਾ ਨਹੀਂ ਕਰਦੇ ਦੁਕਾਨ ਵਾਲੇ ਤੇ ਕੋਣਾ ਚਾਹੀਦਾ ਚਾਣਾ ਰੋੜ ਦੀ ਪਕੜਉਣ ਹੋਣੀ ਚਾਹੀਦੀ ਤੇ ਇਹ ਮੁਪੱਤਰ ਮਰਿਆ ਕਿਸੇ ਹੋਰ ਦਾ ਵੀ ਮਰੂਗਾ ਚਲ ਜਿਸਵਾਲ ਸਿੰਘ ਜੀ ਜਿਹੜੇ ਕੀ ਨਾਮ ਹੈ ਤੁਹਾਡਾ ਜਿਸਵਾਲ ਸਿੰਘ ਜੀ ਕੀ ਹੋਇਆ ਜੀ ਪ੍ਰਮਾਤਮਾ ਤਾਂ ਦੋਰ ਚਾਈਨਾ ਦੋਰ ਨਹੀਂ ਗੱਲ ਵੱਡੇ ਸਕੂਲਾਂ ਨੂੰ ਛੁੱਟੀ ਮਿਲੀ ਸੀ ਜਵਾਕ ਨੂੰ ਲੈ ਕੇ ਗਿਆ ਸੀ ਜੀ ਕੁਛੇ ਕੀ ਲੱਗਦੇ ਉਹਨੂੰ ਦਾਦਾ ਜੀ ਲੱਗਦੇ ਕੀ ਨਾਮ ਕੀ ਸੀ ਤਾਂ ਜਸਪਾਲ ਸਿੰਘ ਕਿੰਨੀ ਕੋ ਉਮਰ ਹੈ ਜੀ ਬੱਚੇ ਉਹ ਤਾਂ 15 ਸਾਲ ਦੀ ਹੈ ਜੀ ਸਾਡੀ ਇਹ ਬੋਇਆ ਕਿਨੇ ਕਿੱਥੋਂ ਆ ਰਿਹਾ ਸੀ ਉਹ ਸਕੂਲ ਤੋਂ ਹੀ ਆ ਰਿਹਾ ਸੀ ਜੀ ਗਾ ਜੀ ਜੁਤੀ ਦਵਾ ਕੇ ਜਵਾਕ ਲੈ ਕੇ ਚੱਲਿਆ ਸੀ ਜੀ ਉਹਨੂੰ ਰਸਤੇ ਤੇ ਟੋਰ ਨਿਕਲ ਪਰ ਚਾਈਨਾ ਡੋਰ ਬਰ ਪਛਾਣ ਕੇ ਕਹਿੰਦੀ ਹੈ ਕਿ ਚਾਈਨਾ ਨਹੀਂ ਦਿਖ ਰਹੀ ਨਹੀਂ ਜੀ ਜਲ ਦੇ ਲੋ ਤੁਹਾਡੀ ਜੰਮ ਨਹੀਂ ਆ ਜੀ ਇਕਲ ਤਾਂ ਪੁੱਤਰ ਇਕਲ ਲਈ ਗੱਲੇ ਨਹੀਂ ਗੱਲੇ ਨਹੀਂ ਇਕਲ ਜੀ ਬਤ ਕੋਈ ਭੈਣ ਦੀ ਚਾਚੇ ਦੀ ਫਰਾਇ ਦੀ ਭੈਣ ਕੁੜੀ ਹੈ ਪੈਣਾ ਜੀ ਕੋਸ ਮਾਂਗੋ ਜੀ ਹੁਣ ਤੁਹਾਨੂੰ ਕੀ ਮੰਗਾਗੇ ਜੀ ਹੁਣ ਇਹਨਾਂ ਨੂੰ ਕੀ ਮੰਗੂ ਜੀ ਸਰ ਬੱਚੇ ਦੀ ਉਮਰ ਕਿੰਨੀ ਸੀ ਕੀ ਨਾਮ ਸੀ ਕਿੱਥੋਂ ਕਿੱਥੇ ਇਹ ਸਰ ਤਰਨ ਜੋ ਸੀਗਾ ਜੀ ਪਿੰਡ ਰੋਲੇ ਦਾ ਜੀ 15 ਸਾਲ ਦੀ ਉਮਰ ਸੀਗੀ ਜੀ ਇਹਦੀ ਤੇ ਇਹ ਘਰ ਵਾਸਤੇ ਜੀ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਚੈਲਾਂ ਦੇ ਕੋਲ ਇਹ ਹੋਇਆ ਜੀ ਉਹ ਕਿਸੇ ਪਤੰਗ ਦੀ ਡੋਰ ਫਸੀ ਹੋਈ ਸੀ ਉੱਤੇ ਜੀ ਉਹਦੇ ਕਰਕੇ ਹਾਦਸਾ ਵਾਪਰਿਆ ਜੀ ਮੇਰੇ ਤੱਕ ਤੇ ਪਰਮਪਰਾਂ ਦਾ ਕਹਿਣਾ ਕਿ ਚਾਈਨਾ ਡੋਰ ਸੀ ਉਹ ਹਜੇ ਜਲਦੀ ਪਈ ਜੀ ਉਹ ਦੇਖ ਕੇ ਸਾਰੀ ਤੁਹਾਨੂੰ ਦੱਸ ਦਾਂਗੇ ਜੀ ਮਨਸ਼ਾਸ਼ਨ ਵੱਲੋਂ ਬਹੁਤ ਚੈਕਿੰਗਾਂ ਵੀ ਕੀਤੀਆਂ ਗਈਆਂ ਜੀ ਪਰੰਤੂ ਹਲੇ ਤੱਕ ਕੋਈ ਫੜਿਆ ਨਹੀਂ ਗਿਆ ਕੀ ਲੱਗਦਾ ਪ੍ਰਸ਼ਾਸਨ ਦੀ ਢਿੱਲੀ ਮਿੱਥੀ ਕਰਨੇ ਜਾਂ ਬਾਹਰੋਂ ਆ ਰਹੀ ਹੈ ਦੋਰ ਨਹੀਂ ਬਾਹਰੋਂ ਹੀ ਆ ਸਕਦੀ ਹੈ ਜੇ ਹਾਈਵੇ ਤੇ ਹੈਗੀ ਹੈ ਜੀ ਇਹ ਜਿਹੜਾ ਲੁਧਿਆਣਾ ਚੰਡੀਗੜ੍ਹ ਰੋਡ ਆ ਜੀ ਇਹਦੇ ਉੱਤੇ ਹੋਇਆ ਜੀ ਇਹ ਨਾ ਕਿ ਕਿਸੇ ਪਤੰਗ ਇਹ ਤਾਂ ਦੋਰ ਫਸੀ ਹੋਈ ਸੀਗੀ ਜੀ ਕਿਤੇ ਉਹਦੇ ਕਰਕੇ ਇਹ ਹਾਦਸਾ ਵਾਪਰਿਆ ਜੀ ਜੇ ਗੱਲ ਕਰੀਏ ਤਾਂ ਤਾਂ ਸਰ ਇੱਥੇ ਨੇੜੇ ਜਿਹੜੀ ਚੜਿਆ ਹੋਣਾ ਜੀ ਕਿਤੇ ਜਿਹੜੀ ਦੋਰ ਫਸੀ ਆ ਹਾਂ ਜੀ ਉਹ ਚੈਕਿੰਗ ਤਾਂ ਅਦਰਵਾਈਜ਼ ਹਰ ਰੋਜ਼ ਹੀ ਰੁਟੀਨ ਦੇ ਵਿੱਚ ਕਰਦੇ ਆ ਸਾਰੀਆਂ ਜੋ ਕੋਈ ਵੀ ਆਉਂਦੀ ਹੈ ਇਹਦੇ ਵਿੱਚ ਅ ਕਾਰਵਾਈ ਅਮਲ ਚ ਲਿਆ ਦੰਨੇ ਆ ਜੀ ਪਰ ਫਿਰ ਵੀ ਇਹ ਰੋਡ ਤੇ ਕਿੱਥੋਂ ਆਈ ਆ ਕਿਵੇਂ ਆਈ ਆ ਇਹ ਦੇਖਣ ਦਾ ਮਾਮਲਾ ਹੈਗਾ ਜੀ